ਸਤਿ ਸ੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ਹਿਬਾਜ਼ ਖ਼ਾਨ। ਨੈਸ਼ਨਲ ਵੈਲਫੇਅਰ ਮੂਵਮੇਂਟ ਵਲੋਂ ਅਲੀ ਪਬਲਿਕ ਸਕੂਲ ਦੇ ਸਹਿਯੋਗ ਨਾਲ ਮੈਡੀਕਲ ਚੈੱਕਅਪ ਲਗਾਇਆ ਗਿਆ। ਇਸ ਮੌਕੇ ਕੈਂਪ ਵਿੱਚ ਲਗਭਗ ਤਿੰਨ ਸੌ ਮਰੀਜ਼ਾਂ ਨੂੰ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਅਲੀ ਪਬਲਿਕ ਸਕੂਲ ਦੇ ਐਮਡੀ ਨੇ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖ਼ਾਨ, ਪਟਿਆਲਾ।
ਡਾਕਟਰ ਸਲਮਾ।
ठीक है भाई। Welcome to all. आए गए सभी डॉक्टर्स का, डॉक्टर्स की टीम का, हमारे स्टाफ मेंबर्स का, टीचर्स का और सभी पेशेंट्स का मैं सबका हार्दिक स्वागत करती हूँ। तो आज का जो हमारा कैंप है, वो है medical camp, free medical camp, जिसमें हम सभी पेशेंट्स का जो इलाज है वो मुफ्त में कर रहे हैं। इससे क्या है कि हमारे जो भी पेशेंट हैं, जो भी हमारे नागरिक हैं, उनका कई नागरिक ऐसे हैं जो बेचारे अपना इलाज नहीं करवा सकते, जिनको एक फाइनेंशियली प्रॉब्लम रहती है। इस मेडिकल कैंप के ज़रिए वो अपना चेकअप चेकअप फ्री में करवा सकते हैं। तो इसीलिए ये कैंप सभी नागरिकों के लिए और जो भी पेशेंट्स हैं हमारे, जो भी आज हमारे यहाँ इस इवेंट पे, इस कैंपस पे आ रहे हैं, मैं उन सबका हार्दिक स्वागत करती हूँ। तो आइए, आज का हम जो प्रोग्राम है वो शुरू करते हैं। So much, sir. Now I would like to call Doctor Jagbir Singh. Please come on the stage and share few words with us. Clap for him.
ਭਾਈ, ਅੱਜ ਮੈਡੀਕਲ ਕੈਂਪ ਲਾਇਆ ਗਿਆ, ਤੁਸੀਂ ਆਏ ਹੋ ਇੱਥੇ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਉਪਰਾਲਾ ਜੀ ਅਲੀ ਪਬਲਿਕ ਸਕੂਲ, ਖਾਸ ਕਰਕੇ ਸਕੂਲ ਦੇ ਐਮਡੀ ਸਾਹਿਬ ਵੱਡੇ ਭਰਾ ਨੇ ਅਰਸ਼ਦ ਜੀ, ਐਨ ਆਰ ਆਈ ਨੇ, ਮੇਰੇ ਵਾਂਗੂ ਬਾਹਰਲੇ ਮੁਲਕ 'ਚ ਰਹਿੰਦੇ ਨੇ। ਬਹੁਤ ਅੱਛਾ ਉਹਨਾਂ ਨੇ ਉਪਰਾਲਾ ਕੀਤਾ, ਕਿਉਂਕਿ ਸਾਡੇ ਮੁਲਕ ਦੇ ਵਿੱਚ ਇੱਕ ਤਰਾਸਦੀ ਹੈ ਮੈਂ ਸਮਝਦਾ, ਬਹੁਤ ਸਾਰੇ ਮਰੀਜ਼ ਇਹੋ ਜਿਹੇ ਨੇ ਸਾਡੇ ਨਾਗਰਿਕ ਜਿਹੜੇ ਵਿਚਾਰੇ ਬਿਮਾਰੀ ਦਾ ਪਤਾ ਲੱਗੇ ਹੀ ਇਸ ਸੰਸਾਰ ਤੋਂ ਚਲੇ ਜਾਂਦੇ। ਸੋ ਕਹਿੰਦੇ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਫੇਰ ਹੁੰਦਾ ਜੇ ਤੁਹਾਨੂੰ ਸਮੱਸਿਆ ਦਾ ਪਤਾ ਹੋਵੇ। ਉਹ ਜਿਹੜਾ ਉਪਰਾਲਾ ਅੱਜ ਇਸ ਸਕੂਲ ਵੱਲੋਂ ਕੀਤਾ ਗਿਆ, ਮੈਡੀਕਲ ਕੈਂਪ ਲਗਾਇਆ ਗਿਆ, ਔਰ ਮੇਰੇ ਵੱਡੇ ਭਰਾ ਦਾ ਬਹੁਤ ਵਧੀਆ ਉਪਰਾਲਾ ਹੋਇਆ। ਕਈ ਵਾਰੀ ਅਸੀਂ ਮੈਡੀਕਲ ਕੈਂਪ ਲਗਾਉਂਦੇ ਹਾਂ, ਪਰ ਪਰ ਜਿਹੜੀਆਂ ਦਵਾਈਆਂ ਦਾ ਤੇ ਇਲਾਜ ਦਾ ਪ੍ਰਬੰਧ ਨਹੀਂ ਹੁੰਦਾ। ਸਾਨੂੰ ਸਮੱਸਿਆ ਦਾ ਪਤਾ ਲੱਗ ਜਾਂਦਾ, ਪਰ ਸਮੱਸਿਆ ਦੇ ਹੱਲ ਤੋਂ ਵੀ ਵਾਂਝੇ ਰਹਿ ਜਾਂਦੇ ਹਾਂ। ਔਰ ਇਹਨਾਂ ਨੇ ਜਿਹੜੀ ਡਾਕਟਰ ਸਾਹਿਬਾਨ ਦੀਆਂ ਟੀਮਾਂ ਆਈਆਂ ਹੋਈਆਂ ਸੀ ਮਲੇਰਕੋਟਲੇ ਤੋਂ, ਸਾਰੇ ਹਸਪਤਾਲਾਂ ਤੋਂ, ਇੱਥੇ ਐਲਾਨ ਕੀਤਾ ਸਟੇਜ ਤੋਂ ਕਿ ਮਰੀਜ਼ਾਂ ਦੀਆਂ ਸਾਰੀਆਂ ਦਵਾਈਆਂ ਤੇ ਉਹਨਾਂ ਦਾ ਜਿਹੜਾ ਇਲਾਜ ਆ, ਉਹ ਵੀ ਇਹਨਾਂ ਦੀ ਟੀਮ ਵੱਲੋਂ ਔਰ ਇਹਨਾਂ ਦੇ ਜਿਹੜੀ ਮੈਨੇਜਮੈਂਟ ਵੱਲੋਂ ਫ੍ਰੀ ਕਰਾਇਆ ਜਾਊਗਾ। ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਹਲਕਾ ਅਮਰਗੜ੍ਹ ਤੋਂ ਸਾਰੀ ਟੀਮ ਵੱਲੋਂ, ਸਕੂਲ ਦੀ ਪ੍ਰਬੰਧਕ ਕਮੇਟੀ ਦਾ, ਆਏ ਹੋਏ ਆਲੇ ਦੁਆਲੇ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਜਿੰਨੇ ਵੀ ਮੋਹਤਬਰ ਸੱਜਣ ਆਏ ਆ ਉਹਨਾਂ ਦਾ ਤੇ ਹੋਰ ਜਿਹੜੇ ਸਕੂਲ ਦਾ ਸਟਾਫ, ਚਾਹੇ ਉਹ ਸਫਾਈ ਕਰਮਚਾਰੀ ਨੇ, ਚਾਹੇ ਉਹ ਬੱਸਾਂ ਚਲਾਉਂਦੇ ਨੇ, ਚਾਹੇ ਹੋਰ ਕਿਸੇ ਰੂਪ ਦੇ ਵਿੱਚ ਸਕੂਲ ਦੇ ਵਿੱਚ ਸੇਵਾ ਕਰਦੇ ਨੇ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜਾ ਨੇਕ ਤੇ ਵੱਡਾ ਉਪਰਾਲਾ ਇਹ ਮੈਡੀਕਲ ਚੈੱਕਅਪ ਰੂਪ ਜਿਹੜਾ ਕੈਂਪ ਲਗਾਇਆ ਉਹਦੇ ਵਿੱਚ ਕੀਤਾ। ਔਰ ਮੈਂ ਆਸ ਕਰਦਾ ਇਸ ਉਪਰਾਲੇ ਨੂੰ ਦੇਖ ਕੇ, ਅਰਸ਼ਦ ਵੀਰ ਦੇ ਇਸ ਉਪਰਾਲੇ ਨੂੰ ਦੇਖ ਕੇ ਮੈਂ ਆਸ ਕਰਦਾ ਵੀ ਹੋਰ ਵੀ ਜਿਹੜੇ ਐਨ ਆਰ ਆਈ ਭਰਾ ਨੇ, ਉਹ ਇਹਨਾਂ ਵਾਂਗੂ ਅੱਗੇ ਆਉਣਗੇ ਤੇ ਆ ਕੇ ਆਪਣੇ ਸਮਾਜ ਦੀ, ਆਪਣੇ ਲੋਕਾਂ ਦੀ ਸੇਵਾ ਕਰਨਗੇ। ਬਹੁਤ ਧੰਨਵਾਦ ਅਰਸ਼ਦ ਸਾਹਿਬ, ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਸੋਹਣਾ ਤੁਹਾਡਾ।
Thank you. ਅੱਜ ਦਾ ਜਿਹੜਾ ਕੈਂਪ ਆ, ਉਹ ਨੈਸ਼ਨਲ ਵੈਲਫੇਅਰ ਮੂਵਮੈਂਟ ਦੀ ਤਰਫ ਤੋਂ ਆਰਗੇਨਾਈਜ਼ ਕੀਤਾ ਕਰ ਕੀਤਾ ਗਿਆ ਹੈ। ਉਹਨਾਂ ਨੇ ਸਾਡੇ ਤੋਂ ਡਿਮਾਂਡ ਕਰੀ ਸੀ ਵੀ ਸਾਨੂੰ ਜਗ੍ਹਾ ਚਾਹੀਦੀ ਹੈ, ਕਿਉਂਕਿ ਉਹ ਚਾਹੁੰਦੇ ਸੀ ਵੀ ਪਿੰਡਾਂ ਦੇ ਜਿਹੜਾ ਆਪਣਾ ਇਲਾਕਾ, ਸਾਡੇ ਪਿੰਡ ਤਕਰੀਬਨ ਪੰਦਰਾਂ ਤੋਂ ਵੀਹ ਪਿੰਡਾਂ ਦੇ ਇਲਾਕੇ ਦੇ ਵਿੱਚ ਸਾਡਾ ਸਕੂਲ ਉਹਨਾਂ ਨੇ ਸਿਲੈਕਟ ਕਰਿਆ ਨੈਸ਼ਨਲ ਮੂਵਮੈਂਟ ਵਾਲਿਆਂ ਨੇ। ਤੇ ਇਹਦੇ 'ਚ ਮੈਡੀਕਲ ਕੈਂਪ ਲਗਾਇਆ ਗਿਆ ਹੈ। ਤਕਰੀਬਨ ਸੱਤ ਤੋਂ ਅੱਠ ਡਾਕਟਰ ਆਏ ਨੇ, ਚੰਗੇ ਸਰਜਨ ਨੇ ਔਰ ਵਧੀਆ ਡਾਕਟਰ ਆਏ ਨੇ। ਔਰ ਅਸੀਂ ਇਹ ਸਾਰੇ ਪਿੰਡਾਂ ਦੇ ਜਿਹੜੇ ਮਰੀਜ਼ ਨੇ, ਉਹਨਾਂ ਨੂੰ ਬਕਾਇਦਾ ਫ੍ਰੀ ਮੈਡੀਕਲ ਚੈੱਕਅਪ ਹੋ ਰਹੇ ਨੇ ਉਹਨਾਂ ਦੇ, ਉਹਨਾਂ ਨੂੰ ਬਕਾਇਦਾ ਫ੍ਰੀ ਮੈਡੀਸਨ ਵੀ ਦਿੱਤੀ ਜਾ ਰਹੀਆਂ ਨੇ। ਇਹ ਵੀ ਅਨਾਉਂਸ ਕੀਤਾ ਗਿਆ ਸਾਡੀ ਤਰਫ ਤੋਂ ਵੀ, ਸਕੂਲ ਦੀ ਤਰਫ ਤੋਂ, ਅਲੀ ਪਬਲਿਕ ਸਕੂਲ ਦੀ ਤਰਫ ਤੋਂ, ਕਿ ਜਿੰਨੇ ਵੀ ਖਰਚੇ ਹੋਣਗੇ ਮੈਡੀਕਲ ਦੇ, ਚਾਹੇ ਉਹਨਾਂ ਦੇ ਸਾਰੇ ਟੈਸਟ ਹੋਣ, ਚਾਹੇ ਉਹਨਾਂ ਦੀ ਮੈਡੀਸਨ ਹੋਵੇ। ਬਹੁਤ ਪੇਸ਼ੈਂਟ ਐਸੇ ਆਏ ਨੇ ਜਿਹੜੇ ਇਹ ਚਾਹੁੰਦੇ ਨੇ ਵੀ ਉਹਨਾਂ ਦੇ ਲੈਂਸ ਪੈਣੇ ਨੇ ਅੱਖਾਂ ਦੇ ਵਿੱਚ, ਜਿਹਦਾ ਖਰਚਾ ਤਕਰੀਬਨ ਇੱਕ ਪੇਸ਼ੈਂਟ ਦਾ ਪੰਦਰਾਂ ਤੋਂ ਵੀਹ ਹਜ਼ਾਰ ਦੇ ਕਰੀਬ ਆ ਰਿਹਾ। ਉਹ ਸਾਰੇ ਖਰਚੇ ਨੇ ਜਿਹੜੇ ਸਾਰੇ ਲੈਂਸ ਦੇ ਖਰਚੇ ਔਰ ਬਾਕੀ ਦਵਾਈਆਂ ਦੇ ਖਰਚੇ ਸਕੂਲ ਦੀ ਤਰਫ ਤੋਂ ਔਰ ਡਾਕਟਰਾਂ ਦੀ ਤਰਫ ਤੋਂ ਫ੍ਰੀ ਕੀਤੇ ਜਾਣਗੇ।
ਕਿੰਨੇ ਕੁ ਮਰੀਜ਼ ਆਏ ਜੀ ਅੱਜ?
ਮਗਰ ਮਰੀਜ਼ ਜੀ ਤਕਰੀਬਨ ਦੱਸ ਰਹੇ ਨੇ ਦੋ ਸੌ ਦੇ ਕਰੀਬ ਮਰੀਜ਼ ਨੇ ਜਿਹੜਾ ਟਰਨ ਓਵਰ ਟਰਨ ਆਊਟ ਹੋਏ ਨੇ ਅਜੇ ਤੱਕ। ਅਜੇ ਕੈਂਪ ਆਪਣਾ ਕੈਂਪ ਚੱਲ ਰਿਹਾ, ਉਮੀਦ ਹੈ ਕਿ ਸੌ ਦੇ ਕਰੀਬ ਹੋਰ ਮਰੀਜ਼ ਵਿਜ਼ਿਟ ਕਰਨਗੇ।
ਕਿੰਨੇ ਵਜੇ ਤੱਕ ਚੱਲਿਆ ਇਹ ਕੰਮ?
ਇਹ ਜੀ ਪਹਿਲਾਂ ਇੱਕ ਵਜੇ ਤੱਕ ਟਾਈਮ ਸੀ, ਹੁਣ ਲੋਕਾਂ ਦੇ ਰੁਝਾਨ ਨੂੰ ਦੇਖਦੇ ਹੋਏ ਅਸੀਂ ਦੋ ਵਜੇ ਤੱਕ ਇਹਦਾ ਟਾਈਮ ਐਕਸਟੈਂਡ ਕਰ ਦਿੱਤਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਤਰ੍ਹਾਂ ਦੇ ਕੈਂਪਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਇਸ ਤਰ੍ਹਾਂ ਦੇ ਕੈਂਪ ਆਪਣੇ ਲੋਕਾਂ ਵਾਸਤੇ ਲੱਗਣੇ ਚਾਹੀਦੇ ਨੇ, ਲੋਕ ਭਲਾਈ ਵਾਸਤੇ ਲੱਗਣੇ ਚਾਹੀਦੇ ਨੇ, ਖਾਸ ਤੌਰ ਤੇ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ ਨੇ, ਜਿੱਥੇ ਸਾਡੇ ਬਜ਼ੁਰਗ ਨੇ ਜਿਹੜੇ, ਮਾਤਾਏਂ ਨੇ ਸਾਡੀਆਂ, ਉਹ ਸ਼ਹਿਰਾਂ 'ਚ ਨਹੀਂ ਜਾ ਪਾਉਂਦੀਆਂ। ਉਹਨਾਂ ਵਾਸਤੇ ਜੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ, ਇਹ ਬੜੇ ਸ਼ਲਾਘਾਯੋਗ ਅ, ਉਪਰਾਲੇ ਨੇ ਔਰ ਪਿੰਡ ਦੀਆਂ ਮਾਤਾ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਇਹਦਾ ਬੜਾ ਲਾਭ ਪਹੁੰਚਦਾ।